ਖਬਰ ਬਸ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਕੋਟਕਪੂਰਾ ਵਿੱਚ ਮੇਨ ਬਾਜ਼ਾਰ 'ਚ ਅੱਜ ਇੱਕ ਅਲਟੋ ਕਾਰ ਦੀ ਨਿ.ਹੰਗ ਸਿੰ.ਘਾਂ ਨੇ ਭੰਨ ਤੋੜ ਕਰ ਦਿੱਤੀ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਗੱਡੀ ਸੜਕ ਉੱਤੇ ਖੜੀ ਸੀ ਤੇ ਦੂਜੇ ਪਾਸਿਓਂ ਨਿ.ਹੰਗ ਸਿੰ.ਘਾਂ ਦਾ ਕਾਫਲਾ ਆ ਰਿਹਾ ਸੀ। ਇੱਕਦਮ ਜਾਮ ਹੋ ਗਿਆ ਤੇ ਜਾਮ ਦੇ ਵਿੱਚ ਘੋੜੇ ਡਰਨ ਲੱਗੇ, ਜਿਸ ਕਰਕੇ ਨਿ.ਹੰਗ ਸਿੰ.ਘਾਂ ਨੇ ਗੁੱਸੇ ਵਿੱਚ ਆ ਕੇ ਇਸ ਕਾਰ ਦੇ ਸ਼ੀਸ਼ੇ ਭੰਨ ਦਿੱਤੇ। ਕੋਟਕਪੂਰਾ ਦੇ ਨੇੜਲੇ ਹੀ ਪਿੰਡ ਨਾਲ ਸੰਬੰਧਿਤ ਇਸ ਕਾਰ ਦੇ ਮਾਲਕ ਵਰਿਆਮ ਸਿੰਘ ਨੇ ਦੱਸਿਆ ਕਿ ਉਹ ਪਰਿਵਾਰ ਦੇ ਸਮੇਤ ਇੱਥੇ ਬਾਜ਼ਾਰ ਵਿੱਚ ਆਇਆ ਹੋਇਆ ਸੀ ਤੇ ਉਸ ਦਾ ਪੂਰਾ ਪਰਿਵਾਰ, ਬਾਕੀ ਪਰਿਵਾਰ ਦੇ ਨਾਲ ਸੰਬੰਧਿਤ ਔਰਤਾਂ ਉਹ ਬਾਜ਼ਾਰ ਵਿੱਚ ਸਮਾਨ ਖਰੀਦਣ ਗਈਆਂ ਸੀ ਤੇ ਉਹ ਨਾਲ ਦੀ ਦੁਕਾਨ ਵਿੱਚ ਬੈਠਾ ਹੋਇਆ ਸੀ ਤੇ ਜਦੋਂ ਉਸਨੇ ਆ ਕੇ ਦੇਖਿਆ ਤੇ ਸ਼ੀਸ਼ੇ ਭੰਨੇ ਹੋਏ ਸੀ। ਉਸਨੇ ਆਂਢੀਆਂ ਗੁਆਂਢੀਆਂ ਤੋਂ ਪੁੱਛਿਆ ਤਾਂ ਪਤਾ ਲੱਗਾ ਕਿ ਕਾਰ ਦੇ ਸ਼ੀਸ਼ੇ ਨਿ.ਹੰਗ ਸਿੰ.ਘਾਂ ਨੇ ਭੰਨੇ ਆ ਤੇ ਉਹਨਾਂ ਨੂੰ ਇਤਰਾਜ਼ ਸੀ ਕਿ ਕਾਰ ਗਲਤ ਸਾਈਡ ਤੇ ਖੜੀ ਆ, ਵਿਚਾਲੇ ਖੜੀ ਆ, ਜਿਸ ਕਰਕੇ ਟ੍ਰੈਫਿਕ ਜਾਮ ਹੋਇਆ, ਜਿਸ ਕਰਕੇ ਉਹਨਾਂ ਨੇ ਸ਼ੀਸ਼ੇ ਭੰਨੇ ਆ ਤੇ ਇਸ ਸਾਰੇ ਮਾਮਲੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਤੇ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ।
ਇਹ ਇੱਥੇ ਪਾ ਕੇ ਗਏ ਆ, ਇੱਥੇ ਭੰਨ ਗਏ, ਇੱਧਰ ਗਏ।
ਜਦੋਂ ਅੱਗੇ ਪਾਰਕਿੰਗਾਂ ਬਣੀਆਂ ਹੋਈਆਂ ਸਰਕਾਰੀ, ਤੇ ਫਿਰ ਆਪਾਂ ਇੱਥੇ ਸੜਕ ਤੇ ਲਾ ਕੇ ਜਾਵਾਂਗੇ ਤਾਂ ਫਿਰ ਪੰਗਾ ਹੀ ਲਵਾਂਗੇ ਉਹਦੇ ਨਾਲ, ਤੇ ਚੋਰੀ ਹੋ ਜਾਏਗੀ, ਜ਼ਿੰਮੇਵਾਰੀ ਹੈ।
ਪਿਛਲੇ ਪਾਸੇ ਪਾਰਕਿੰਗ ਹੈਗੀ ਆ।
ਨੂੰ ਕਿੱਥੇ ਲੱਭਦੇ ਫਿਰਾਂਗੇ?
ਮੇਰਾ ਨਾਮ ਵਰਿਆਮ ਸਿੰਘ ਆ, ਨੱਥੇ ਵਾਲਾ ਪਿੰਡ ਆ।
ਜੀ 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 ਜੀ।
ਤੇ ਕੁਛ ਨਹੀਂ, ਬਸ ਇੱਥੇ ਦੁਕਾਨ ਤੇ ਆਏ ਸੀਗੇ ਮਸ਼ੀਨ ਵਾਲੀ ਤੇ ਸਾਈਡ ਤੇ ਗੱਡੀ ਖੜੀ ਆ ਤੇ ਮੇਰੇ ਉਹਦੇ ਨਾਲ ਲੇਡੀਜ਼ ਸੀਗੀਆਂ, ਉਹ ਬਾਜ਼ਾਰ ਚਲੀਆਂ ਗਈਆਂ ਤੇ ਮੈਂ ਇੱਥੇ ਮੂੰਗਫਲੀ ਵਾਲੀ ਦੁਕਾਨ ਤੋਂ ਮੂੰਗਫਲੀ ਲੈਣ ਜਾ ਵੜਿਆ ਤੇ ਨਿ.ਹੰਗ ਸਿੰਘ ਆਏ, ਉਹਨਾਂ ਨੇ ਮਾਰ ਕੇ ਡਾਂਗਾ ਸ਼ੀਸ਼ੇ ਤੋੜ ਤੇ ਖੜੀ ਗੱਡੀ ਦੇ।
ਅੱਛਾ ਜੀ। ਕੀ ਲੱਗਦਾ ਉਹਨਾਂ ਨੂੰ, ਕਿਉਂ ਉਹਨਾਂ ਨੇ ਕਿਉਂ ਤੋੜੇ ਸ਼ੀਸ਼ੇ? ਗੱਲ ਕੀ ਹੋਈ, ਪਤਾ ਨਹੀਂ ਲੱਗਿਆ ਤੁਹਾਨੂੰ? ਬਸ
ਗੱਲਬਾਤ ਸਾਨੂੰ ਤਾਂ ਆਪ ਜੀ ਦੁਕਾਨਾਂ ਵਾਲਿਆਂ ਤੋਂ ਪਤਾ ਲੱਗਾ, ਕਿਉਂਕਿ ਅਸੀਂ ਕਿਹੜਾ ਮੌਕੇ ਤੇ ਕੋਲ ਸੀਗੇ ਬਾਈ ਜੀ।
ਗੱਡੀ ਉਦੋਂ ਵੀ ਇੱਥੇ ਖੜੀ ਜਿੱਥੇ ਹੁਣ ਖੜੀ ਆ?
ਹਾਂ, ਜਿੱਥੇ ਖੜੀ ਸੀ ਗੱਡੀ ਉੱਥੇ ਹੀ ਖੜੀ ਆ। ਕੌਮ ਦਾ ਨਾਮ ਬਦਨਾਮ ਆ, ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਇਹੋ ਜਿਹੇ, ਹੋਰ ਤਾਂ ਕੀ ਆ ਜੀ।
ਹਾਂ ਹਾਂ। ਪੁਲਿਸ ਨੂੰ ਦੱਸਤਾ ਤੁਸੀਂ ਇਹਦੇ ਬਾਰੇ?
ਪੁਲਿਸ ਨੂੰ ਰਿਪੋਰਟ ਕੀਤੀ ਆ ਜੀ, ਆਉਂਦੇ ਆ।
ਇਸ ਤਰ੍ਹਾਂ ਹੋਈ ਸੀ ਕਿ ਗੱਡੀ ਇੱਥੇ ਖੜੀ ਸੀ, ਕਿ ਗੱਡੀ ਪਰਲੇ ਪਾਸੇ ਖੜੀ ਸੀ। ਉਹਨਾਂ ਦੇ 5-6 ਘੋੜੇ ਸੀਗੇ ਤੇ ਉਹਨਾਂ ਦੇ ਘੋੜੇ ਲੰਘਦੇ ਨਹੀਂ ਪਏ ਸੀ। ਕੋਸ਼ਿਸ਼ ਬਹੁਤ ਕੀਤੀ ਸੀ ਉਹਨਾਂ ਨਿ.ਹੰਗਾਂ ਨੇ ਵੀ ਸਾਡਾ ਘੋੜਾ ਕਿਵੇਂ ਕਿਵੇਂ ਲੰਘ, ਘੋੜੇ ਨੇ ਇੱਕ ਲੱਤ ਇੱਥੇ ਮਾਰੀ ਹੈ ਜਗ੍ਹਾ ਤੇ।
ਹਾਂ।
ਤੇ ਬਾਅਦ ਦੇ ਵਿੱਚ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਦੋ ਤਿੰਨ ਨਿਹੰਗਾਂ ਨੇ, ਇੱਕ ਤਾਂ ਅੱਗਿਓਂ ਮਾਰੀ ਕਿਰਪਾਨ ਇੱਥੇ, ਦੋ ਜਾਣਿਆਂ ਨੇ ਪਿੱਛੋਂ ਕਿਰਪਾਨ ਲਿਆ ਕੇ ਸ਼ੀਸ਼ੇ ਦੇ ਮਾਰੀ ਤੇ ਕਹਿੰਦੇ ਵੀ ਜਿਹੜੇ ਵੀ ਇੱਥੇ ਲੋਕ ਖੜੇ ਆ, ਜਿਹੜਾ ਵੀ ਲੋਕ ਕੋਈ ਬੋਲੇ ਤੇ ਉਹਨਾਂ ਨੂੰ ਵੀ ਚੱਕ ਦੋ।
ਸ਼ੀਸ਼ਾ। ਅੱਛਾ। ਨਹੀਂ, ਨਿਹੰਗ ਕਿੱਥੇ ਜਾ ਰਹੇ ਸੀਗੇ ਉਹ?
ਨਿਹੰਗੇ ਮੁਕਤਸਰ ਜਾ ਰਹੇ ਸੀਗੇ ਮੇਲੇ ਤੇ ਜੀ, ਗੁਰਦੁਆਰੇ ਸਾਹਿਬ ਤੋਂ ਆ ਰਹੇ ਸੀਗੇ ਤੇ ਮੁਕਤਸਰ ਜਾ ਰਹੇ ਸੀਗੇ ਤੇ ਉਹਨਾਂ ਨੇ ਇੱਥੇ ਬਹੁਤ ਟਾਈਮ ਖੜੇ ਰਹੇ, ਗੱਡੀਆਂ ਖੜੀਆਂ ਸੀ ਵਿੱਚ ਵਿਚਾਲੇ।
ਅੱਛਾ।
ਉਹਨੇ ਕੋਸ਼ਿਸ਼ ਬਹੁਤ ਕੀਤੀ ਜਾਣ ਦੀ ਪਰ ਲੰਘੇ ਨਹੀਂ ਗਏ ਉਹਨਾਂ ਨੇ ਤੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਗੱਡੀ ਭੰਨਤੀ।
ਅੱਛਾ।
ਅੱਗੇ ਵੀ ਕਿਰਪਾਨਾਂ ਮਾਰੀ ਤੇ ਪਿੱਛੋਂ ਵੀ ਕਿਰਪਾਨਾਂ ਮਾਰੀਆਂ। ਜਿਹੜੇ ਸਾਡੇ ਵਰਗੇ ਖੜੇ ਸੀ, ਆਸ-ਪਾਸ ਦੇ ਲੋਕ ਖੜੇ ਸੀਗੇ ਕਿ ਵੀ ਜਿਹੜੇ ਇਹਨਾਂ ਦੇ ਕੋਈ ਬੋਲਿਆ ਬੰਦਾ ਤੇ ਉਹਨਾਂ ਨੂੰ ਵੀ ਚੱਕ ਦੋ।
ਇਹ ਨਾ ਇਹ ਗੁਰਦੁਆਰੇ ਆਏ ਸੀ ਤੇ ਨਾ ਇੱਥੇ ਨਿਹੰਗ ਉਤਰੇ ਚਾਰ ਪੰਜ ਜਣੇ।
ਅੱਛਾ ਜੀ।
ਤੇ ਉਹਨਾਂ ਨੇ ਡਾਂਗਾ ਡੂੰਗਾ ਮਾਰੀਆਂ, ਕਾਰ ਤੋੜ ਕੇ ਗਏ ਚਲੇ।
ਕੀ ਗਲਤੀ ਕੀ ਸੀਗੀ ਉਹ?
ਗਲਤੀ ਤਾਂ ਕਿਸੇ ਦੀ ਨਹੀਂ ਹੈਗੀ ਸੀ, ਵਿਚਾਲੇ ਖੜੀਆਂ ਸੀ, ਜਾਮ ਸੀ ਤੇ ਉਹ ਘੋੜੇ ਡਰਦੇ ਸੀ ਤਾਂ ਕਰਕੇ ਫਿਰ ਨਾ ਉਹਨਾਂ ਨੇ ਖੰਡੇ ਮਾਰੇ।
ਅੱਛਾ ਜੀ।
ਇਹ ਭਾਈ ਗੱਡੀ ਰੋਂਗ ਸਾਈਡ ਖੜੀ ਸੀਗੀ ਤੇ ਜਾਮ ਲੱਗ ਗਿਆ ਜੀ ਨਿਹੰਗਾਂ ਦਾ ਇੱਥੇ।
ਅੱਛਾ ਜੀ। ਅੱਛਾ ਜੀ।
ਤਾਂ ਕਿ ਘੋੜਿਆਂ ਦੇ ਵਿੱਚ ਜਾਮ ਲੱਗ ਕੇ ਉਹ ਘੋੜੇ ਗੜਗੜ ਕਰਨ ਲੱਗ ਪਏ।
ਅੱਛਾ ਜੀ।
ਉਹਨਾਂ ਨੂੰ ਗੁੱਸਾ ਆ ਗਿਆ, ਭੰਨ ਗਏ।
ਅੱਛਾ, ਗੱਡੀ ਰੋਂਗ ਸਾਈਡ ਖੜੀ ਸੀਗੀ ਜਿਵੇਂ ਹੁਣ ਖੜੀ ਹੈ।
ਅੱਜ ਰੋਂਗ ਸਾਈਡ ਗੱਡੀ ਹੋਰ ਰੋਂਗ ਸਾਈਡ ਖੜੀ ਹੈ।
ਅੱਛਾ ਅੱਛਾ ਜੀ। ਨਹੀਂ, ਇਹ ਉਦੋਂ ਇਹ ਗੱਡੀ ਖੜੀ ਸੀ ਜਾਂ ਇਹ ਉਧਰੋਂ ਆਉਂਦੇ ਪਏ ਸੀਗੇ?
ਨਹੀਂ ਨਹੀਂ, ਇਹ ਖੜੀ ਸੀ ਗੱਡੀ ਦਾ ਪਹਿਲਾਂ ਉਦੋਂ ਅੱਧਾ ਘੰਟਾ ਪਹਿਲਾਂ ਹੀ ਖੜੀ ਆ।
ਖੜੀ ਸੀ। ਅੱਛਾ ਜੀ।
ਉਹ ਜਾਮ ਇੱਥੇ ਜ਼ਿਆਦਾ ਲੱਗ ਗਿਆ।
ਹਾਂ ਹਾਂ।
ਉਹਨਾਂ ਨੂੰ ਗੁੱਸਾ ਆ ਗਿਆ, ਉਹ ਘੋੜੇ ਦੜ ਦੜ ਕਰਨ ਲੱਗ ਪਏ।
ਹਾਂ, ਡਰ ਗਏ, ਘੋੜੇ ਡਰ ਗਏ।
ਘੋੜੇ ਡਰ।
ਕੀ ਸਮਝਦੇ ਹੋ ਤੁਸੀਂ ਵੀ ਜਦੋਂ ਇੱਥੇ ਪਾਰਕਿੰਗ ਵੀ ਹੈਗੀ ਆ, ਜੋ ਇਸ ਤਰ੍ਹਾਂ ਟ੍ਰੈਫਿਕ ਜਿਹੜਾ ਹੈਗਾ ਜਾਮ ਹੁੰਦਾ, ਸਾਰਿਆਂ ਨੂੰ ਪਰੇਸ਼ਾਨੀ ਹੁੰਦੀ ਆ?
ਨਹੀਂ, ਗਲਤੀ ਤਾਂ ਕਾਰ ਵਾਲੇ ਦੀ ਹੈ।
ਹਾਂਜੀ।
ਅੱਧੀ ਕਾਰ ਦੀ ਰੋਂਗ ਸਾਈਡ ਸੁੰਨੀ ਗੱਡੀ ਖੜੀ ਕਰਦਾ ਹੈ, ਰੋਂਗ ਸਾਈਡ ਕਰਦਾ ਹੈ, ਤੇ ਜਾਮ ਲੱਗਿਆ, ਜਾਮ ਦੇ ਵਿੱਚ ਹੀ ਸਾਰਾ ਕਾਰਨ ਬਣਿਆ।
ਬਿਲਕੁਲ। ਹਾਂ।
ਗਲਤੀ ਤਾਂ ਉਸੇ ਸ਼ੁਰੂ ਤੋਂ ਉਸੇ ਦੀ ਗਲਤੀ ਹੈ।
ਬਿਲਕੁਲ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ।